ਸੰਗਰੂਰ ਦੇ ਵਿੱਚ ਵੱਡੀ ਗਿਣਤੀ 'ਚ ਨਜ਼ਰ ਆਏ ਕਿਸਾਨ ਹੀ ਕਿਸਾਨ। ਕਿਸਾਨਾਂ ਦੇ ਵੱਲੋਂ ਅੱਜ ਸੰਗਰੂਰ ਦੇ ਵਿੱਚ ਇੱਕ ਰੈਲੀ ਕੀਤੀ ਗਈ। ਇਸ ਰੈਲੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਕੀਤੀ ਗਈ, ਜਿਸ ਦਾ ਕਿ ਮੁੱਖ ਮਕਸਦ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਜੋ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਉਸ ਦੇ ਵਿਰੋਧ ਦੇ ਵਜੋਂ ਇਹ ਰੈਲੀ ਕੀਤੀ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕੀ ਕੁਝ ਕਹਿ ਰਹੇ ਨੇ ਜੋਗਿੰਦਰ ਸਿੰਘ ਉਗਰਾਹਾਂ ਤੇ ਭਾਰਤੀ ਕਿਸਾਨ ਕਿਰਤੀ ਯੂਨੀਅਨ ਦੇ ਸੂਬਾ ਪ੍ਰਧਾਨ ਨਿਰਭੈ ਸਿੰਘ ਸੂਬਾ, ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਕਰਕੇ ਇਸ ਨੀਤੀ ਦੀ ਨਿਖੇਧੀ ਕਰਦੇ ਹਾਂ, ਟੈਕਸ ਮੁਕਤ ਵਪਾਰ ਦੀ, ਜਿਹੜੇ ਫ੍ਰੀ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ। ਜੇ ਅਮਰੀਕਾ ਨਾਲ ਹੁੰਦਾ ਭਾਵੇਂ ਯੂਕੇ ਨਾਲ ਹੁੰਦਾ, ਇਹ ਸਾਡੀਆਂ ਜਿੰਸਾਂ ਨੇ ਜਿਹੜੀਆਂ ਪਹਿਲੀ ਮੰਡੀਆਂ 'ਚ ਰੁਲਦੀਆਂ ਨੇ, ਸਾਡੀਆਂ ਜਿਹੜੇ ਜੇ ਖੇਤੀ 'ਚ ਪੈਦਾਵਾਰ ਹੈ ਜੋ ਉਹਦੀ ਪਹਿਲਾਂ ਹੀ ਦੁਰਦਸ਼ਾ ਹੋ ਰਹੀ ਹੈ। ਜੇ ਇਸ ਤਰ੍ਹਾਂ ਦੇ ਸਮਝੌਤੇ ਕਰਕੇ ਸਾਡੀ ਮੰਡੀ ਕਿਸੇ ਵਿਦੇਸ਼ੀ ਮੁਲਕਾਂ ਵਾਸਤੇ ਖੋਲ੍ਹਦੇ ਨੇ, ਉਹਦੀ ਅਸੀਂ ਬਹੁਤ ਨਿੰਦਿਆ ਕਰਦੇ ਹਾਂ ਤੇ ਫੌਰੀ ਰੱਦ ਕਰਨੀ ਚਾਹੀਦੀ।
ਪਰ ਕਿਹਾ ਜਾ ਰਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਭਾਰਤੀ ਬਾਜ਼ਾਰ 'ਚ ਸਸਤੀਆਂ ਹੋਣ ਦੀ ਉਮੀਦ ਹੈ ਤੇ ਭਾਰਤੀ ਕਿਸਾਨਾਂ ਦੇ ਲਈ ਜਿਹੜੀ ਯੂਰਪ ਦੀਆਂ ਮੰਡੀਆਂ ਨੇ, ਮਾਰਕੀਟ ਆ, ਉੱਥੇ ਤੱਕ ਵੀ ਕਿਸਾਨ ਜਾ ਸਕਦਾ ਹੈ।
ਜੇ ਲੋਕਾਂ ਦੀ, ਜਿਹਦੇ ਪੈਦਾਵਾਰ ਕਰਨ ਵਾਲੇ ਲੋਕਾਂ ਦੀ ਆਰਥਿਕ ਦੁਰ ਆਰਥਿਕ ਦੁਰਦਸ਼ਾ ਹੁੰਦੀ ਹੈ, ਉਹਦੇ ਨਾਲ ਜੇ ਸਾਡੀਆਂ ਚੀਜ਼ਾਂ ਰੁਲਦੀਆਂ ਨੇ, ਸਾਡਾ ਦੁੱਧ ਰੁਲਦਾ, ਸਾਡੀ ਸਬਜ਼ੀ ਰੁਲਦੀ ਹੈ, ਸਾਡਾ ਅਨਾਜ ਰੁਲਦਾ। ਐਂ ਤਾਂ ਯੂਰਪੀਅਨ ਕੇਟਰ ਦੇ ਦੇਸ਼ਾਂ ਦੇ ਵਿੱਚ ਜਿਹੜਾ ਅੱਸੀ ਪਰਸੈਂਟ ਸਬਸਿਡੀ ਹੈ, ਉਹਨਾਂ ਨੇ ਸਬਸਿਡੀ ਉੱਥੇ ਸਸਤਾ ਅਨਾਜ ਪੈਦਾ ਹੁੰਦਾ, ਉਹ ਸਾਡੀ ਮਾਰਕੀਟ ਦੇ ਵਿੱਚ ਕਣਕ ਲਿਆ ਕੇ ਸਸਤੀ ਸਿੱਟਦਾ, ਸਾਡੀ ਕਣਕ ਨੂੰ ਕੌਣ ਪੁੱਛੂਗਾ? ਇਸ ਕਰਕੇ ਅਸੀਂ ਇਸ ਨੀਤੀ ਦਾ ਵਿਰੋਧ ਕਰਦੇ ਹਾਂ। ਜਾਂ ਉਹਨਾਂ ਦੇ ਮੁਕਾਬਲੇ ਦਾ ਸਾਡੇ ਦੇਸ਼ ਨੂੰ ਸਬਸਿਡੀ ਮਿਲੇ, ਜੇ ਉੱਥੇ ਅੱਸੀ ਅਠਾਸੀ ਪਰਸੈਂਟ ਸਬਸਿਡੀ ਮਿਲਦੀ ਹੈ ਤਾਂ ਸਾਡੀ ਸਬਸਿਡੀ ਕੱਟ ਕਿਉਂ ਲਈ ਜਾਂਦੀ ਹੈ? ਇਸ ਕਰਕੇ ਇਹ ਬਹੁਤ ਖਤਰਨਾਕ ਨੀਤੀ ਹੈ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਲੈਂਡ ਪੂਲਿੰਗ ਐਕਟ ਨੂੰ ਲੈ ਕੇ ਜੀ ਕੀ
ਉਹਦੀ ਖਾਤਰ ਤਿਆਰੀਆਂ ਨੇ। ਆ ਅੱਜ ਦਾ ਸੰਕੇਤ ਪੜ੍ਹ ਲਓ, ਇਹ ਲੈਂਡ ਪੂਲਿੰਗ ਐਕਟ ਦੇ ਖਿਲਾਫ ਹੀ ਹੈ, ਜਿਹੜੀਆਂ ਆਈਆਂ ਜਾਂ ਨਵੀਆਂ ਆਰਥਿਕ ਨੀਤੀਆਂ ਉਹਨਾਂ ਦੇ ਖਿਲਾਫ ਹੀ ਹੈ। ਜੇ ਜਮਹੂਰੀ ਹੱਕਾਂ ਦੀ ਖਾਤਰ ਅੱਜ ਇਹ ਇੱਕ ਜ਼ਬਰ ਵਿਰੋਧੀ ਰੈਲੀ ਹੈ ਇਹ, ਤਾਂ ਉਹਨਾਂ ਵਾਸਤੇ ਲੜਨ ਵਾਸਤੇ ਵੀ ਇਹ ਸਾਰੀ ਫੋਰਸ ਤਿਆਰ ਹੈ।
ਪਰ ਸਰਕਾਰ ਤਾਂ ਬੜੇ ਫਾਇਦੇ ਗਿਣਾ ਰਹੀ, ਕਹਿੰਦੀ ਪਾਲਿਸੀ ਦੇ ਤੇ ਫਾਇਦੇ ਬਹੁਤ ਨੇ ਜੀ।
ਸਰਕਾਰਾਂ ਤਾਂ ਹਰ ਗੱਲ ਨੂੰ ਫਾਇਦੇ ਕਹਿੰਦੀਆਂ ਹੁੰਦੀਆਂ ਨੇ, ਜਦੋਂ ਉਹਨਾਂ ਨੂੰ ਕਾਰਪੋਰੇਟ ਦਾ ਵਿਕਾਸ ਕਰਨਾ ਉਹਨੂੰ ਉਹ ਫਾਇਦਾ ਕਹਿੰਦੀਆਂ ਨੇ। ਸਾਡਾ ਫਾਇਦਾ ਜਿਹੜਾ ਅਸੀਂ ਚੰਗੀ ਤਰ੍ਹਾਂ ਜਾਣਦੇ ਸਾਡਾ ਕਿਹੜੀ ਗੱਲ 'ਚ ਫਾਇਦਾ। ਇਸ ਕਰਕੇ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਰਹੇ ਹਾਂ, ਅਸੀਂ ਉਹਨੂੰ ਰੱਦ ਕਰਦੇ ਹਾਂ ਤੇ ਉਹ ਕਿਸੇ ਤਰ੍ਹਾਂ ਪੰਜਾਬ 'ਚ ਲਾਗੂ ਨਹੀਂ ਹੋਣ ਦੇਣਾ।
ਜਿਹੜੀ ਰੈਲੀ ਕਰ ਰਹੇ, ਕੀ ਰੈਲੀ ਹੈ, ਕੀ ਮੰਗਾਂ ਨੇ?
ਦੇਖੋ, ਸਭ ਤੋਂ ਵੱਡੀ ਮੰਗ ਤਾਂ ਸਾਡੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੀ ਸੰਗਰੂਰ ਦੇ ਨਾਲ ਨੌ ਸੌ ਪੈਂਤੀ ਕਿੱਲੇ ਜ਼ਮੀਨ ਜੀਂਦ ਦੇ ਰਾਜੇ ਦੀ ਪਈ ਹੈ, ਉਹਦੀ ਵੰਡ ਦਾ ਸਵਾਲ ਹੈ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਉੱਥੇ ਵੱਡਾ ਪ੍ਰੋਗਰਾਮ ਕਰਨ ਦਾ ਪ੍ਰੋਗਰਾਮ ਬਣਾਇਆ, ਜਿਹਨੂੰ ਬੁਰੀ ਤਰ੍ਹਾਂ ਕੁਚਲਿਆ ਗਿਆ। ਉਹਨਾਂ ਦੇ ਸਾਥੀ ਅੱਜ ਤੱਕ ਵੀ ਜੇਲ੍ਹਾਂ 'ਚ ਬੈਠੇ ਆ। ਸਾਰੇ ਪੰਜਾਬ ਅੰਦਰ ਭਗਵੰਤ ਮਾਨ ਦੀ ਸਰਕਾਰ ਘੱਟ, ਪੁਲਿਸ ਰਾਜ ਜ਼ਿਆਦੇ ਹੈ। ਸ਼ਰੇਆਮ ਨੌਜਵਾਨਾਂ ਦੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਹੈ।
ਇਸ ਤੋਂ ਬਿਨਾਂ ਕਿਸੇ ਵੀ ਜਥੇਬੰਦੀ ਨੂੰ ਜਮਹੂਰੀ ਢੰਗ ਨਾਲ ਵਿਚਰਨ ਨਹੀਂ ਦਿੱਤਾ ਜਾ ਰਿਹਾ। ਕਿਸਾਨਾਂ ਨੇ ਖਨੌਰੀ ਤੇ ਆਪਣੇ ਸ਼ੰਭੂ ਦੇ ਮੋਰਚਾ ਲਾਇਆ ਸੀ, ਬੁਰੀ ਤਰ੍ਹਾਂ ਉਹ ਉਖਾੜਿਆ ਗਿਆ, ਟਰਾਲੀਆਂ ਚੋਰੀ ਕਰ ਲਈਆਂ ਗਈਆਂ, ਸਮਾਨ ਕਿਸਾਨਾਂ ਦਾ ਚੋਰੀ ਕਰ ਲਿਆ ਗਿਆ। ਜਦੋਂ ਵੀ ਕੋਈ ਜਥੇਬੰਦੀ ਚੰਡੀਗੜ੍ਹ ਦਾ ਕੋਈ ਪ੍ਰੋਗਰਾਮ ਬਣਾਉਂਦੀ ਹੈ ਜਾਂ ਆਪਦੀਆਂ ਮੰਗਾਂ ਤੇ ਲੜਨ ਦਾ ਪ੍ਰੋਗਰਾਮ ਬਣਾਉਂਦੀ ਹੈ, ਉਦੋਂ ਹੀ ਸਰਕਾਰ ਫੜਫੜਾਈਆਂ ਸ਼ੁਰੂ ਕਰ ਦਿੰਦੀ ਹੈ, ਘਰਾਂ 'ਚ ਨਜ਼ਰਬੰਦੀਆਂ ਕਰ ਦਿੰਦੀ ਹੈ, ਕਿਸਾਨਾਂ ਨੂੰ ਰੋਕਦੀ ਹੈ। ਉਹਦੇ ਬਦ ਉਹਦਾ ਵਿਰੋਧ ਕਰਨ ਲਈ ਤੇ ਜਿਹੜੀਆਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀ ਰਿਹਾਈ ਵਾਸਤੇ ਅੱਜ ਦਾ ਇਹ ਸਾਡਾ ਪ੍ਰੋਗਰਾਮ ਹੈ। ਅਸੀਂ ਅੱਜ ਭਗਵੰਤ ਮਾਨ ਨੂੰ, ਉਹਦੀ ਸਰਕਾਰ ਨੂੰ ਇਹ ਉਹਨੂੰ ਇਹ ਕਹਿੰਦੇ ਆ ਵੀ ਇਸ ਗੱਲ ਤੋਂ ਬਾਜ਼ ਆ ਜੇ, ਉਹਨਾਂ ਸਾਥੀਆਂ ਨੂੰ ਰਿਹਾ ਕਰ ਦੇਣ ਤੇ ਜਿਹੜੀ ਜ਼ਮੀਨ ਹੈ ਵੱਡੇ ਲੈਂਡਲਾਰਡਾਂ ਦੀ, ਜ਼ਗੀਰਦਾਰਾਂ ਦੀ, ਉਹ ਗਰੀਬ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡੀ ਜਾਣੀ ਚਾਹੀਦੀ ਹੈ। ਪਲਾਟਾਂ ਦਾ ਮਾਮਲਾ, ਹੋਰ ਮਾਮਲਾ
ਜੇਕਰ ਨਹੀਂ ਮੰਗ ਮੰਨੀ ਜਾਂਦੀ ਤਾਂ ਅਗਲਾ
ਨਹੀਂ ਨਹੀਂ ਮੰਗ ਮੰਨਦੀ ਤਾਂ ਅੱਗੇ ਸੰਘਰਸ਼ ਕਰਾਂਗੇ। ਐਵੇਂ ਹੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਇਆ, ਉਹਦਾ ਵੀ ਅਸੀਂ ਸਾਰੇ ਪੰਜਾਬ ਅੰਦਰ ਵਿਰੋਧ ਕਰਾਂਗੇ। ਇੱਕ ਮਰਲਾ ਨਹੀਂ ਦੇਵਾਂਗੇ ਇਹਨੂੰ ਭਗਵੰਤ ਮਾਨ ਨੂੰ, ਜਿੰਨਾ ਜ਼ੋਰ ਲਾਉਣਾ ਉਹ ਲਾ ਲੇ, ਇਹ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ।
ਠੀਕ ਹੈ ਜਗਤਾਰ ਜੀ, ਅੱਜ ਜਿਹੜੇ ਰੈਲੀ ਕਰ ਰਹੇ ਹੋ, ਇੱਕ ਵੱਡਾ ਇਕੱਠ ਹੋਇਆ, ਕੀ ਕਹਿਣਾ?
ਦੇਖੋ, ਅੱਜ ਜਿਹੜਾ ਇਹ ਇਕੱਠ ਹੋਇਆ ਸੰਗਰੂਰ ਦੀ ਦਾਣਾ ਮੰਡੀ ਦੇ ਅੰਦਰ, ਮਜ਼ਦੂਰ, ਕਿਸਾਨ, ਮੁਲਾਜ਼ਮ, ਵੱਡੀ ਗਿਣਤੀ ਸਾਡੀਆਂ ਔਰਤਾਂ ਆਈਆਂ ਨੇ, ਕਿਉਂਕਿ ਮਜ਼ਦੂਰਾਂ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਇਹ ਐਲਾਨਿਆ ਗਿਆ ਪ੍ਰੋਗਰਾਮ, ਤਾਂ ਕਰਕੇ ਬਹੁਤ ਵੱਡਾ ਇਕੱਠ ਹੋਇਆ। ਕਿਉਂਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੇ ਆਪਣੀ ਹੱਕਾਂ ਦੀ ਲੜਾਈ ਲੜ ਰਹੀ ਆ, ਸੰਗਰੂਰ ਦੇ ਅੰਦਰ ਜਾਣੀ ਬਹੁਤ ਵੱਡੀ ਪੱਧਰ ਦੇ ਤੀਜੇ ਹਿੱਸੇ ਦੀ ਜ਼ਮੀਨ ਪਿੰਡਾਂ ਦੇ ਵਿੱਚ ਲਈ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਜੀਨ ਦੇ ਰਾਜੇ ਦੀ ਜ਼ਮੀਨ ਇੱਥੇ ਬੀੜ ਪਿਆ ਹੈਗਾ ਸੂਹੀਆਂ ਇਹਦੇ ਨਾਲ ਲੱਗਦਾ ਸੰਗਰੂਰ ਦੇ ਨਾਲ, ਉੱਥੇ ਮੰਗ ਕੀਤੀ ਹੈਗੀ ਆ ਕਿ ਉਹ ਜ਼ਮੀਨ ਆ ਜਿਹੜੀ ਜਾਂ ਰਾਜੇ ਦਾ ਕੋਈ ਵੀ ਨਹੀਂ ਹੈ, ਉਹ ਜ਼ਮੀਨ ਆ ਜਿਹੜੀ ਮਜੀਠੀਏ ਦੇ ਰਿਸ਼ਤੇਦਾਰਾਂ ਦੀ ਤੇ ਵੱਡੇ ਧਰਾੜ ਲੋਕਾਂ ਦੇ ਉੱਤੇ ਕਬਜ਼ੇ ਹੈਗੇ ਨੇ। ਇਸ ਕਰਕੇ ਤੁਹਾਡਾ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਬਣਿਆ ਹੋਇਆ। ਲੋਕ ਕਾਨੂੰਨ ਦੀ ਮੰਗ ਕਰਦੇ ਨੇ, ਤੁਸੀਂ ਇੱਥੇ ਇਹ ਕਹਿੰਦੇ ਹੈਗੇ ਹੋ ਕਿ ਕਾਨੂੰਨ ਪੰਜਾਬ ਹਿੰਦੁਸਤਾਨ 'ਚ ਤਾਂ ਕਾਨੂੰਨ ਆ, ਕਾਨੂੰਨ ਅਸੀਂ ਕਹਿੰਦੇ ਆ ਕਾਨੂੰਨ ਦੇ ਹਿਸਾਬ ਨਾਲ ਲੋਕਾਂ ਨੇ ਮੰਗ ਕੀਤੀ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ, ਉਹਨਾਂ ਦੇ ਆਗੂਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ ਹੈਗਾ, ਪਿੰਡਾਂ ਦੇ ਵਿੱਚ ਮੀਟਿੰਗਾਂ ਨਹੀਂ ਕਰਨ ਦਿੱਤੀਆਂ ਜਾ ਰਹੀਆਂ, ਪਿੰਡਾਂ 'ਚ ਕੋਈ ਇਕੱਠ ਨਹੀਂ ਕਰਨ ਦਿੱਤਾ ਜਾ ਰਿਹਾ, ਜਾਣੀ ਪੁਲਿਸ ਰਾਜ ਦੇ ਵਿੱਚ ਤਬਦੀਲ ਕੀਤਾ ਹੈਗਾ। ਇਸ ਨੂੰ ਭੰਨਣ ਦੇ ਲਈ ਅੱਜ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਡੀ ਪੱਧਰ ਦੇ ਇੱਥੇ ਆਈਆਂ ਨੇ। ਇਸ ਕਰਕੇ ਜੇ ਸਰਕਾਰ ਅਜੇ ਉਹਨਾਂ ਜਿਹੜੇ ਅੰਦਰ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਰਿਹਾ ਨਹੀਂ ਕਰਦੀ ਤੇ ਇਹਨਾਂ ਮੰਗਾਂ ਦੇ ਵੱਲ ਧਿਆਨ ਨਹੀਂ ਕਰਦੀ, ਤਾਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਹੋਰ ਵਿਸ਼ਾਲ ਆ ਜਿਹੜਾ ਹੋਊਗਾ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅੱਜ ਵੱਡਾ ਇਕੱਠ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੇ ਤਿਆਰੀ ਦੇ ਵਿੱਚ ਕਿਸਾਨ ਜੁਟੇ ਹੋਏ ਨੇ। ਜਿਸ ਤਰੀਕੇ ਦੇ ਨਾਲ ਸਰਕਾਰ ਨਵੀਆਂ ਤੋਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੀ ਹੈ, ਨਵੀਆਂ ਤੋਂ ਨਵੀਆਂ ਨੀਤੀਆਂ ਲੈ ਕੇ ਆ ਰਹੀ ਹੈ, ਧੱਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਲੈਂਡ ਪੂਲਿੰਗ ਸਕੀਮ ਜਿਹੜੀ ਆ ਉਸ ਦਾ ਵੀ ਵਿਰੋਧ ਕਿਸਾਨ ਲਗਾਤਾਰ ਡਟ ਕੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਵੱਡੇ ਸੰਘਰਸ਼।